ਜਿਹੜਾ ਆਹ ਵਾਲਾ ਧਾਗਾ, ਇਹ ਡੋਰੀ ਆਪਾਂ ਨੂੰ ਵੇਖੋ ਬੂਟਾਂ ਦੇ ਤਸਮਿਆਂ ਤੋਂ ਲੈ ਕੇ ਲੋਅਰਾਂ ਦੇ ਵਿੱਚ, ਟੀ-ਸ਼ਰਟਾਂ, ਹੁੱਡੀਆਂ 'ਚ ਆਪਾਂ ਨੂੰ ਮਿਲਦਾ ਤੇ ਇਹ ਬਣਦਾ ਇਦਾਂ। ਦੇਖੋ, 48 ਧਾਗੇ ਲੱਗੇ ਨੇ ਇਸ ਚੀਜ਼ ਨੂੰ। 48 ਧਾਗਿਆਂ ਦੇ ਸੁਮੇਲ ਤੋਂ ਆਹ ਵਾਲੀ ਡੋਰੀ ਵੇਖੋ ਹੌਲੀ ਹੌਲੀ ਤਿਆਰ ਹੋ ਰਹੀ ਹੈ, ਹੌਲੀ ਹੌਲੀ ਬਾਹਰ ਆ ਰਹੀ ਹੈ। ਇਦਾਂ ਡੋਰੀ ਚੱਲਣੀ ਆ ਇਹ। ਆਹ ਵੇਖ ਲਓ, 48 ਧਾਗੇ ਲੱਗੇ ਆ, 48 ਥ੍ਰੈਡ। ਤੇ ਇਹ ਮਸ਼ੀਨ ਵੇਖੋ, ਐਂ ਚੱਲਦਾ ਜੀ ਕੰਮ। ਦੇਖੋ, ਓਏ ਹੋਏ ਹੋਏ ਹੋਏ, ਇਹ ਕੰਮ ਤੇਜ਼ ਕਰਤਾ ਬਾਈਆਂ ਨੇ ਹੁਣ। ਐਂ ਚੱਲਦੀ ਹੈ ਇੰਡਸਟਰੀ, ਇੱਕ ਬੰਦੇ ਦਾ, 100 ਬੰਦੇ ਦਾ ਕੰਮ ਇੱਕ ਚੀਜ਼ ਕਰ ਰਹੀ ਹੈ। ਆਹ ਮਸ਼ੀਨ ਵੇਖੋ ਜੀ, ਐਡੀ ਵੱਡੀ ਏ। ਇਹ ਗਾਜ, ਇੱਥੇ ਗਾਜ ਬੋਲੀ ਜਾਂਦੇ ਨੇ, ਬਟਨ ਜਿਹ 'ਚ ਪੈਂਦਾ, ਆਪਾਂ ਕਾਚ ਬੋਲਦੇ ਨੇ ਕਈ ਵਾਰੀ। ਇਹ ਮਸ਼ੀਨ ਦੇਖੋ, ਆਟੋਮੈਟਿਕ ਮਿੰਟਾਂ ਸਕਿੰਟਾਂ 'ਚ ਕੰਮ ਕਰ ਦਿੰਦੀ। ਆਹ ਦੇਖੋ, ਆਹ ਸਾਰੇ ਧਾਗੇ ਲੱਗੇ ਆ ਇੱਧਰ ਮਸ਼ੀਨ ਨੂੰ। ਇਸੇ ਤੋਂ, ਆਹ ਸਕਰੀਨ ਤੋਂ ਆਪਾਂ ਡਿਜ਼ਾਈਨ ਸਿਲੈਕਟ ਕਰ ਲੈਣਾ ਵੀ ਕਿਹੜਾ ਪਾਉਣਾ। ਇੱਧਰ ਵੇਖੋ ਮਣਾ ਮੂੰਹੀ ਧਾਗੇ, ਉਸ ਤੋਂ ਬਾਅਦ ਆ ਥੱਲੇ ਪ੍ਰਿੰਟਿੰਗ ਸ਼ੁਰੂ ਹੋ ਜਾਣੀ ਹੈ। ਸੋ ਆਹ ਸਾਰੀਆਂ ਮਸ਼ੀਨਾਂ ਨੇ ਜੀ, ਬੇਸ਼ੱਕ ਇੰਡਸਟਰੀਅਲ ਪਰਪਸ ਲਈ ਨੇ, ਲੇਕਿਨ ਫਿਰ ਵੀ ਅਗਰ ਕੋਈ ਸਿਲਾਈ ਦਾ ਹੈਵੀ ਡਿਊਟੀ ਕੰਮ ਕਰਨਾ ਚਾਹੁੰਦਾ ਵੱਡੇ ਪੱਧਰ ਤੇ, ਕੋਈ ਮੇਰੀ ਭੈਣ, ਕੋਈ ਵੀਰ ਭੈਣ ਭਰਾ ਇਕੱਠੇ ਮਿਲ ਕੇ ਵੀ, ਕਈ ਜੋੜਿਆਂ ਨੇ ਕੰਮ ਆਪਣਾ ਸ਼ੁਰੂ ਕੀਤਾ ਹੁੰਦਾ ਤੇ ਸੂਟ ਐਵੇਂ ਦੇ ਤੁਸੀਂ ਘਰ ਤਿਆਰ ਕਰਕੇ, ਸਿੰਪਲ ਸੂਟ ਲੈ ਕੇ ਉਹਨਾਂ ਤੇ ਕਢਾਈਆਂ ਕਰਕੇ ਤੁਸੀਂ ਦੇ ਸਕਦੇ ਹੋ ਜੀ। ਇਸ ਮਸ਼ੀਨ ਨੇ ਮਿੰਟਾਂ ਸਕਿੰਟਾਂ ਦੇ ਵਿੱਚ ਪੂਰਾ ਸੂਟ ਕੱਢ ਕੇ ਤੁਹਾਡੇ ਹੱਥ 'ਚ ਫੜਾ ਦੇਣਾ। ਅੱਜ ਦੋਸਤੋ ਆਏ ਆ ਲੁਧਿਆਣੇ, ਗਮਸਾ ਕਹਿ ਲਓ, ਇੱਕ ਤਰ੍ਹਾਂ ਦਾ ਟ੍ਰੇਡ ਫੇਅਰ ਕਹਿ ਲਈਏ ਇਸ ਨੂੰ। ਗਮਸਾ ਮਤਲਬ ਗਾਰਮੈਂਟ ਮੈਨੂਫੈਕਚਰਿੰਗ ਮਟੀਰੀਅਲ ਸਪਲਾਇਰ, ਇਦਾਂ ਕਰਕੇ ਇਸ ਨੂੰ ਬੋਲਦੇ। ਸਾਲ ਬਾਅਦ ਇੱਕ ਤਰ੍ਹਾਂ ਦਾ ਮੇਲਾ ਲੱਗਦਾ, ਜਿੱਦਾਂ ਬਾਕੀ ਦੇ ਟ੍ਰੇਡ ਫੇਅਰ ਲੱਗਦੇ ਨੇ ਨਾ, ਉਸੇ ਤਰ੍ਹਾਂ ਇਹ ਮੇਲਾ ਲੱਗਦਾ। ਹਰੇਕ ਤਰ੍ਹਾਂ ਦਾ ਕੱਪੜੇ ਦਾ ਕੰਮ, ਮਤਲਬ 10-10 ਬੰਦਿਆਂ ਦਾ ਕੰਮ 5-5 ਮਿੰਟ ਦੇ ਵਿੱਚ ਇੱਕ ਮਸ਼ੀਨ ਕਰਦੀ ਏ। ਸੂਟਾਂ ਦੇ ਉੱਤੇ ਕਢਾਈ ਤੋਂ ਲੈ ਕੇ ਆ ਜਿਹੜਾ ਆਪਾਂ ਕਹਿੰਦੇ ਆ ਜਰਕਨ, ਪਾਈਪਿੰਗ ਤੇ ਲਾਈਨਿੰਗ, ਮਸ਼ੀਨਾਂ ਐਸੀਆਂ ਕਿ ਸੂਟ ਰੱਖਣਾ ਕਢਾਈ ਹੋ ਜਾਣੀ ਆ, ਸੂਟ ਰੱਖਣਾ ਪ੍ਰਿੰਟ ਹੋ ਜਾਣਾ। ਇਹ ਸਾਰੀਆਂ ਮਸ਼ੀਨਾਂ ਤੁਹਾਨੂੰ ਮੈਂ ਇਸ ਮੇਲੇ 'ਚ ਵਿਖਾਊਂਗਾ। ਕੋਈ ਵੀ ਦੇਖ ਸਕਦਾ, ਮੇਰਾ ਵੀਰ ਵੀ ਵੇਖ ਸਕਦਾ, ਲੇਕਿਨ ਭੈਣਾਂ ਦੇ ਲਈ ਖਾਸ ਕਰਕੇ ਹੈ, ਜਿਨ੍ਹਾਂ ਦਾ ਬੁਟੀਕ ਕੋਈ ਨਾ ਕੋਈ ਚੱਲਦਾ ਜਾਂ ਫਿਰ ਉਹਨਾਂ ਨੇ ਮਿਲ ਕੇ ਇਹ ਕੋਈ ਨਾ ਕੋਈ ਨਵਾਂ ਬੁਟੀਕ ਥੋੜਾ ਜਿਹਾ ਵੱਡੇ ਲੈਵਲ ਤੇ ਇਹ ਕੰਮ ਕਰਨਾ ਹੈ। ਉਹ ਸਾਰੀਆਂ ਮਸ਼ੀਨਾਂ ਤੁਹਾਨੂੰ ਇੱਕ ਵਾਰੀ ਮੈਂ ਇੱਥੇ ਵਿਖਾਉਣਾ ਜੀ। ਹੋਰ ਕੀ ਹਾਲ ਹੈ ਭਰਾ? ਠੀਕ ਹੈ। ਇਹ ਆਪਣਾ ਹੈਗਾ ਕਿਹੜਾ ਜੀ? ਮਾਕੀ?
ਮੈਕੀ।
ਮੈਕੀ। ਮੈਕੀ ਨਾਂ। ਲਓ ਜੀ, ਆਪਣੇ ਨਾਲ ਵੀਰ ਜੀ ਜੁੜੇ ਨੇ, ਇਹਨਾਂ ਦੇ ਕੋਲ ਵੀ ਵੰਨ ਸਵੰਨੀਆਂ ਮਸ਼ੀਨਾਂ ਨੇ। ਤੇ ਵੀਰ ਜੀ, ਥੋੜੀ ਥੋੜੀ ਜਾਣਕਾਰੀ ਦੇ ਦਿਓ, ਕਿੰਨਾ ਕੁ ਰੇਟ ਹੈ, ਕੀ ਕੰਮ ਹੈ ਮਸ਼ੀਨ ਦਾ?
ਇਹ ਸਾਰੀ ਮਸ਼ੀਨਰੀ ਜਿਹੜੀ ਹੈਗੀ, ਇਹ ਗਾਰਮੈਂਟ ਯੂਨਿਟ ਦੇ ਵਾਸਤੇ ਕੰਮ ਆਉਂਦੀ ਹੈ।
ਗਾਰਮੈਂਟ ਯੂਨਿਟ ਲਈ?
ਹਾਂਜੀ।
ਓਕੇ।
ਗਾਰਮੈਂਟ ਬਣਾਉਣ ਵਾਸਤੇ ਜਿਹੜੀ ਜਿਹੜੀ ਚੀਜ਼ਾਂ ਦੀ ਲੋੜ ਪੈਂਦੀ ਹੈ, ਉਹ ਤੁਹਾਨੂੰ ਇੱਥੇ ਸਾਡੇ ਕੋਲੇ ਅਵੇਲੇਬਲ ਮਿਲਣਗੀਆਂ।
ਅੱਛਾ ਜੀ।
ਜਿੱਦਾਂ ਸਟਾਰਟ ਹੋ ਜਾਂਦਾ ਗਾਰਮੈਂਟ ਯੂਨਿਟ, ਕਿਸੇ ਨੇ ਵੀ ਆਪਣਾ ਸਟਾਰਟਅਪ ਲਗਾਉਣਾ ਹੁੰਦਾ, ਸਭ ਤੋਂ ਪਹਿਲੀ ਚੀਜ਼ ਹੁੰਦੀ ਹੈ ਕਟਰ ਦੀ। ਆਪਣੇ ਕੋਲੇ ਕਟਰਸ ਅਵੇਲੇਬਲ ਮਿਲਣਗੇ ਤੁਹਾਨੂੰ।
ਠੀਕ ਹੈ।
ਕਟਰਸ ਦੇ ਵਿੱਚ ਆਂਦੀ ਹੈ, ਦੋ ਤਰ੍ਹਾਂ ਦੀ ਵੇਰੀਏਸ਼ਨ ਆਂਦੀ ਹੈ, ਇੱਕ 8 ਇੰਚ ਦੇ ਵਿੱਚ ਆਂਦਾ ਤੇ ਇੱਕ ਆਂਦਾ 10 ਇੰਚ ਦੇ ਵਿੱਚ।
8 ਇੰਚੀ ਤੇ 10 ਇੰਚੀ।
10 ਇੰਚੀ। ਜਿਹਦਾ ਕੰਮ ਹਾਂਜੀ, ਆਹ ਵਾਲੇ ਕਟਰਸ ਹੈ ਜੀ।
ਆਹ ਵਾਲੇ ਨੇ ਕਟਰ? ਅੱਛਾ।
8 ਇੰਚੀ ਜਿਹੜੇ ਪਤਲੇ ਮਾਲ ਕੱਟਣ ਵਾਸਤੇ ਹੋ ਗਿਆ ਜੀ, ਤੇ 10 ਇੰਚੀ ਹੋ ਗਿਆ ਮੋਟਾ ਮਾਲ ਕੱਟਣ ਵਾਸਤੇ, ਹੈਵੀ ਸਟੱਫ ਜਿਹੜਾ ਹੁੰਦਾ ਹੈ।
ਇਹਦੇ ਵਿੱਚ ਇਦਾਂ ਲਾ ਕੇ ਤੇ ਕੈਂਚੀ ਵਾਲਾ ਕੰਮ ਇਹਨੇ ਕਰ ਦੇਣਾ ਸਾਰਾ। ਲੇਜ਼ਰ
ਲਗਾ ਕੇ ਤੇ ਮਾਸਟਰ ਇਹਦੇ ਨਾਲ ਕਟਿੰਗ ਕਰਦੇ ਆ।
ਓਕੇ, ਵਾਹ ਜੀ ਵਾਹ। ਇਹਦੀ ਕੀ ਰੇਟ ਹੈ ਇਹਦਾ ਪ੍ਰਾਈਸ?
ਇਹ ਆਈਡੀਆ ਜੀ 17-18 ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦਾ।
17-18 ਤੋਂ।
ਬਾਕੀ ਅਲੱਗ-ਅਲੱਗ ਰੇਟ ਨੇ, GST ਵਗੈਰਾ।
ਆਹ ਚੀਜ਼?
ਇਹ ਠੋਕਾ ਬਟਨ ਦੀ ਮਸ਼ੀਨ ਹੈ ਜੀ, ਸਨੈਪ ਬਟਨ ਦੀ।
ਸਨੈਪ ਬਟਨ ਦੀ, ਕੋਕਾ ਬਟਨ।
ਠੋਕਾ ਬਟਨ ਕਹਿੰਦੇ ਜੀ।
ਠੀਕ ਹੈ।
ਸਨੈਪ ਬਟਨ ਲਗਾਉਣਾ ਹੋਵੇ ਕਿਸੇ ਨੇ, ਉਹ ਲੱਗਦਾ ਜੀ ਇਹਦੇ ਨਾਲ।
ਓਕੇ।
ਆਹ ਫਿਊਜ਼ਿੰਗ ਮਸ਼ੀਨ ਫਿਊਜ਼ਿੰਗ ਮਸ਼ੀਨ ਹੈ।
ਇਹ ਫਿਊਜ਼ਿੰਗ, ਇਹਨੂੰ ਕੀ ਕਹਿੰਦੇ ਨੇ? ਫਿਊਜ਼ਿੰਗ ਮਸ਼ੀਨ ਹੈ।
ਸਟਿੱਕਰ ਲਗਾਉਣ ਵਾਸਤੇ ਕੰਮ ਆਉਂਦੀ ਹੈ।
ਸਟਿੱਕਰ ਲਾਉਣ ਲਈ।
ਪੈਚਿਸ ਵਗੈਰਾ ਲੱਗਦੇ ਜਿਹੜੇ ਸਟਿੱਕਰਸ ਜਾਂ ਲੋਗੋ ਵਗੈਰਾ ਲਗਾਉਂਦੇ ਆ, ਉਹਦੇ ਵਾਸਤੇ ਕੰਮ ਆਉਂਦੀ ਹੈ।
ਟੀ-ਸ਼ਰਟ ਰੱਖੋ, ਕੱਪੜਾ ਰੱਖੋ, ਪ੍ਰੈਸ ਕਰ ਦਿਓ।
ਹਾਂਜੀ ਸਰ। ਇਹ ਇਲਾਸਟਿਕ ਦੀ ਮਸ਼ੀਨ ਹੋ ਗਈ ਜੀ, ਜਿਹੜਾ ਪਜਾਮੇ ਨੂੰ ਇਲਾਸਟਿਕ ਵਗੈਰਾ ਪੈਂਦਾ, ਉਹਦੇ ਵਾਸਤੇ ਹੈ।
ਓਕੇ, ਠੀਕ ਹੈ। ਇਲਾਸਟਿਕ ਹਾਂ, ਆਹੀ ਦੇਖੋ, ਇੰਨੀਆਂ ਯਾਨੀ ਕਿ ਨੀਡਲਸ ਕੰਮ ਕਰਦੀਆਂ।
ਗੈਦਰਿੰਗ ਮਸ਼ੀਨ ਇਹਨੂੰ ਕਹਿ ਦਿੰਦੇ ਆ। ਇਹ 8 ਨੀਡਲ ਦੇ ਵਿੱਚ ਵੀ ਆਉਂਦੀ ਹੈ ਜੀ, 12 ਨੀਡਲ ਦੇ ਵਿੱਚ ਆਉਂਦੀ ਹੈ, ਪਰ 8 ਨੀਡਲ ਜਿਹੜੀ ਹੁੰਦੀ ਹੈ ਉਹ ਮੈਕਸਿਮਮ ਕੰਮ ਆਉਂਦੀ ਹੈ।
ਲੋਅਰ ਦੇ ਉੱਤੇ ਜਿਹੜੀ ਆਪਣੀ ਉਹ ਇਲਾਸਟਿਕ ਲੱਗਦੀ ਹੈ ਉਸ ਨੂੰ ਸਿਲਾਈ ਕਰਨ ਲਈ।
ਹਾਂਜੀ ਸਰ, ਬਿਲਕੁਲ ਜੀ।
ਓਕੇ, ਤੇ ਆਹ ਵਾਲੀ ਮਸ਼ੀਨ?
ਇਹ ਫੀਡ ਆਫ the ਆਰਮ ਹੈ ਜੀ, ਇਹ ਸ਼ਰਟ ਬਣਾਉਣ ਵਾਸਤੇ ਕੰਮ ਆਉਂਦੀ ਹੈ।
ਸ਼ਰਟ ਬਣਾਉਣ ਲਈ।
ਮਿਲੇਗੀ।
ਓਕੇ, ਵਾਹ ਜੀ ਵਾਹ।
ਇਹ ਫੋਲਡਿੰਗ ਦੀ ਮਸ਼ੀਨ ਹੈ ਸਰ, ਘੇਰਾ ਬਾਜੂ ਕਰਨ ਵਾਸਤੇ। ਇਹ ਓਵਰਲੌਕ ਹੈ, ਇਹ ਸਾਈਡ ਔਰ ਡਾਇਰੈਕਟ ਦਾ ਮਾਲ ਇਹਦੇ ਤੇ ਜ਼ਿਆਦਾ ਬਣਦਾ।
ਜ਼ਿਆਦਾ ਕੰਮ ਜਿਹੜਾ ਹੱਥ ਨਾਲ ਕੰਮ ਕਰਨਾ ਸੀ ਉਹਨੇ ਆਪਣੇ ਆਪ ਕਰ ਦੇਣਾ।
ਹਾਂਜੀ ਸਰ। ਬਾਕੀ ਆਪਣੇ ਕੋਲੇ ਸਟਿਚਿੰਗ ਮਸ਼ੀਨਾਂ ਹੈਗੀਆਂ, ਅਲੱਗ-ਅਲੱਗ ਵੇਰੀਐਂਟ ਦੇ ਵਿੱਚ ਹੈਗੀਆਂ ਨੇ।
ਇਹ ਯਾਨੀ ਕਿ ਸਟਿਚਿੰਗ ਹੋ ਗਈ ਹੈ।
ਯੂਪੀਟੀ ਜ਼ਿਆਦਾ ਚੱਲਦੀ ਹੈ।
ਅੱਛਾ ਜੀ, ਆਹ ਚੀਜ਼।
ਜਿੱਦਾਂ ਆਹ ਮਾਡਲ ਹੈਗਾ ਸਰ, ਇਹ ਮੈਕੀ ਦਾ Q2 model ਹੈਗਾ।
ਹੂੰ ਹੂੰ Q2।
ਹਾਂਜੀ, ਇਹਦੇ ਵਿੱਚ ਸਪੀਡ ਕੰਟਰੋਲ ਮਿਲ ਜਾਂਦਾ ਤੁਹਾਨੂੰ, ਮੋਟਰ ਇਨਬਿਲਟ ਹੈਗੀ ਹੈ ਜੀ, ਪਾਵਰ ਸੇਵਿੰਗ ਮੋਟਰ ਹੈ, ਨਾਲ ਥ੍ਰੈਡ ਟ੍ਰਿਮਿੰਗ ਕਰਦੀ ਹੈ ਜੀ।
ਉਸੇ ਤਰ੍ਹਾਂ ਹੀ ਬਹਿ ਕੇ ਇਸ ਨੂੰ ਆਪਰੇਟ ਕਰਨਾ ਇਦਾਂ ਹੀ ਪੈਰ ਨਾਲ, ਹਨਾ?
ਹਾਂਜੀ।
ਜਿਵੇਂ ਆਪਾਂ ਮਸ਼ੀਨ ਚੱਲਦੀ ਹੈ।
ਬੈਕ ਫੁੱਟ ਲਿਫਟ ਕਰਕੇ ਤੇ ਧਾਗਾ ਕੱਟ ਦਿੰਦੀ ਹੈ ਜੀ।
ਧਾਗਾ ਆਪਣੇ ਆਪ ਧਾਗਾ ਕੱਟ ਦੇਣਾ ਇਹਨੇ।
ਹਾਂਜੀ ਸਰ।
ਓਕੇ, ਹੈਵੀ ਡਿਊਟੀ ਲਈ ਹੈ ਇਹ।
ਇਹ ਹਾਂਜੀ ਸਰ।
ਠੀਕ ਹੈ।
ਇਹ ਉਸ ਤੋਂ ਹੈ ਅਗਲਾ ਮਾਡਲ ਹੈ ਜੀ, ਇਹ ਹੈਗਾ Q5 model. ਇਹਦੇ ਵਿੱਚ ਤੁਹਾਨੂੰ 8 ਤੋਂ 9 ਤਰ੍ਹਾਂ ਦੇ ਸਟਿਚ ਕਰਨ ਨੂੰ ਮਿਲਣਗੇ। ਆਹ ਦੇਖੋ।
ਅੱਛਾ।
ਅਲੱਗ-ਅਲੱਗ ਤਰ੍ਹਾਂ ਦੇ
ਬਰੀਕ ਹੈ, ਕਿਵੇਂ ਹੈ, ਕਿਵੇਂ ਦਾ ਸਟਿਚ ਕਰਨਾ ਤੁਸੀਂ, ਹਨਾ?
ਹਾਂਜੀ ਸਰ।
ਉਸੇ ਹਿਸਾਬ ਨਾਲ ਮੋਡ ਸਿਲੈਕਟ ਕਰ ਲੈਣਾ।
ਬਿਲਕੁਲ ਸਰ, ਬਿਲਕੁਲ।
ਇਹਦੀ ਕੀ ਕਾਸਟ ਹੈ ਜੀ?
ਇਹ ਤਕਰੀਬਨ ਸਰ ਮਿਲ ਜਾਂਦੀ ਹੈ 28.5 ਤੋਂ 29,000 ਰੁਪਏ ਦੀ ਰੇਂਜ ਦੇ ਵਿੱਚ।
28.5 ਤੋਂ 29,000 ਦੀ ਰੇਂਜ। ਹਾਂ, ਜਿੰਨੇ ਵੀ ਨਵਾਂ ਯੂਨਿਟ ਲਾਇਆ ਜਾਂ ਲਾਇਆ ਹੋਇਆ, ਉਹ ਬੰਦੇ ਕਰ ਸਕਦੇ ਨੇ।
ਬਾਕੀ ਇਹਦੇ ਵਿੱਚ overlock, folding, heavy duty machines ਸਾਰੀਆਂ ਅਵੇਲੇਬਲ ਹੁੰਦੀਆਂ।
ਬਾਈਆਂ ਦਾ ਨੰਬਰ ਮੈਂ ਤੁਹਾਨੂੰ ਸ਼ੋਅ ਕਰ ਦੇਣਾ ਇੱਥੇ, ਜੇ ਕਿਸੇ ਨੇ ਕੰਟੈਕਟ ਕਰਨਾ ਬਾਈ, ਇਹ ਸਕਰੀਨਸ਼ਾਟ ਲੈ ਲਓ ਤੇ ਕੰਟੈਕਟ ਕਰ ਸਕਦੇ ਹੋ ਬਾਈਆਂ ਨਾਲ। ਸ਼ੁਕਰੀਆ ਜੀ।
ਠੀਕ ਹੈ ਸਰ।
ਠੀਕ ਹੈ, ਚੰਗਾ ਭਰਾ।
ਓਕੇ ਜੀ।